ਕਿਆ ਨਵੀਂ ਤੁਹਾਡਾ ਸ਼ਮਸ਼ੀਰ ਸਿੰਘ ਭਾਰਦਵਾ ਐਡਵੋਕੇਟ ਜੀ ਮੈਂ ਅੱਜ ਗੜਸ਼ੰਕਰ ਦੀਆਂ ਸੰਿਕਾਂ ਦੇ ਮੁੱਦੋਂ ਤੇ ਡਿਪਟੀ ਸਪੀਕਰ ਪੰਜਾਬ ਵਿਧਾਨ ਸਭਾ ਜਾ ਕੇ ਸਰੋਡ ਵਿਧਾਨ ਸਭਾ ਦਾ ਕਾਰੋਸ਼ਿਤਾ ਕੀ ਕਰਾ ਚੁੱਕੀ। ਅ ਦੇਖੋ ਇਹਦੇ ਵਿੱਚ ਅਸੀਂ ਅੱਜ ਇਕੱਠੇ ਹੋਏ ਆਂ ਜ਼ਿਲ੍ਹਾ ਬਾਰ ਹੁਸ਼ਿਆਰਪੁਰ ਨਵਾਂ ਸ਼ਹਿਰ ਰੋਪੜ ਔਰ ਗੜਸ਼ੰਕਰ ਬਾਰ ਐਸੋਸੀਏਸ਼ਨ ਦੇ ਸਾਰੇ ਵਕੀਲ ਸੜਕਾਂ ਦੇ ਉੱਤਰੇ ਆ। ਉਹਦਾ ਇੱਕੋ ਇੱਕ ਕਾਰਨ ਆ ਸਾਡੇ ਪੰਜਾਬ ਦੇ ਡਿਪਟੀ ਸਪੀਕਰ ਸਾਹਿਬ ਜਿਹੜੇ ਡਿਪਟੀ ਸਪੀਕਰ ਸਾਹਿਬ ਹੈਗੇ ਆ ਉਹਨਾਂ ਦਾ ਜਿਹੜਾ ਗੈਰ ਜ਼ਿੰਮੇਵਾਰਾਨਾ ਰਵਈਆ ਔਰ ਇਹਦੇ ਵਿੱਚ ਇਹਨਾਂ ਦਾ ਵੀ ਕੋਈ ਕਸੂਰ ਨਹੀਂ ਜੈਸੀ ਕਹਿੰਦੇ ਹੁੰਦੇ ਸੰਗਤ ਵੈਸੀ ਰੰਗਤ ਪਿਛਲੇ ਸਾਢੇ 3 ਪੌਣੇ 4 ਸਾਲ ਤੋਂ ਉਹ ਇੱਕ ਕਮੇਡੀਅਨ ਦੀ ਰੰਗ ਜਿਹੜੀ ਆ ਸੰਗਤ ਕਰ ਰਹੇ ਆ ਉਹ ਕਮੇਡੀਅਨ ਦੇ ਨਾਲ ਰਹਿ ਰਹੇ ਆ ਇੱਕ ਮੁੱਖ ਮੰਤਰੀ ਸਾਡੇ ਪੰਜਾਬ ਦਾ ਜਿਹੜਾ ਆਪਣੇ ਆਪ ਨੂੰ ਕਮੇਡੀ ਕਿੰਗ ਕਹਿੰਦਾ ਸੀ ਕਿਤੇ ਲੋਕਾਂ ਨੇ ਗਲਤੀ ਭੁਲੇਖੇ ਦੇ ਨਾਲ ਉਹਨੂੰ ਜਿਹੜੀ ਹੈ ਸਲਤਨਤ ਫੜਾਤੀ ਆ ਉਹਦਾ ਦਿਮਾਗ ਖਰਾਬ ਹੋ ਗਿਆ ਉਹਦੇ ਨਾਲ ਰਹਿ ਰਹਿ ਕੇ ਇਹੋ ਜਿਹੇ ਜਿਹੜੇ ਆ ਸੰਵਿਧਾਨਕ ਕੌਂਦਿਆਂ ਤੇ ਬਿਰਾਜਮਾਨ ਪੰਜਾਬ ਦਾ ਡਿਪਟੀ ਸਪੀਕਰ ਹੋਵੇ ਔਰ ਗੈਰ ਜ਼ਿੰਮੇਵਾਰانہ ਜਿਹੜੇ ਆ ਬਿਆਨ ਜਾਰੀ ਕਰਦਾ ਹੋਵੇ ਕਿ ਗੜ ਸ਼ੰਕਰ ਜਿਹੜਾ ਆ ਜੀ ਉਹ ਨਵਾਂ ਜ਼ਿਲ੍ਹਾ ਜਿਹੜਾ ਸ਼੍ਰੀ ਅਨੰਦਪੁਰ ਸਾਹਿਬ ਸਰਕਾਰ ਬਣਾਉਣ ਜਾ ਰਹੀ ਉਹਦੇ ਨਾਲ ਰਲ ਹਾਤਾ ਇਸ ਕਰਕੇ ਅੱਜ ਸਾਰਾ ਵਕੀਲ ਭਾਈਚਾਰਾ ਇਲਾਕੇ ਦੀਆਂ ਸਾਰੀਆਂ ਰਾਜਨੀਤਿਕ ਸ਼ਖਸੀਅਤਾਂ ਜਿਹੜੀਆਂ ਸਾਡੇ ਨਾਲ ਸੜਕਾਂ ਦੇ ਉੱਤੇ ਬੈਠੀਆਂ ਗੁਰਸ਼ੰਕਰ ਪਹੁੰਚੇ ਹੋ ਜੈਕਲਸ਼ਰ ਰੋੜੀ ਪਹਿਲੇ ਕਿਸਕੇ ਚੁੱਕੇ ਰਹੇ ਤੋਂ ਕਿ ਕਾਣਾ ਚੰਦ ਸਰ ਅਸੀਂ ਤਾਂ ਦੇਖੋ ਜੀ ਪਹਿਲੀ ਗੱਲ ਨਾ ਤਾਂ ਸਾਡੀ ਐਡਵੋਕੇਟ ਕਮਿਊਨਿਟੀ ਵੇਲੀ ਨਾ ਪੰਜਾਬ ਦੀ ਜਨਤਾ ਵੇਲੀ ਅੱਜ ਹੁਸ਼ਿਆਰਪੁਰ ਜਿਲ੍ਹਾ ਸਾਰਾ ਸੜਕਾਂ ਦੇ ਉੱਤਰ ਰਿਹਾ ਸਾਡੇ ਨਾਲ ਨਵੇਂ ਸ਼ਹਿਰ ਦੇ ਬੰਦੇ ਰੋਪੜ ਦੇ ਬੰਦੇ ਭਲਾਚੌਰ ਦੇ ਬੰਦੇ ਆਏ ਨੇ ਗੱਲ ਸਾਰੀ ਇਹ ਆ ਬਾਰ-ਬਾਰ ਬਾਰ-ਬਾਰ ਹੁਸ਼ਿਆਰਪੁਰ ਜਿਲ੍ਹੇ ਨੂੰ ਤੋੜਨ ਦੀਆਂ ਗੱਲਾਂ ਆ ਰਹੀਆਂ ਅਸੀਂ ਜਿੰਪਾ ਸਾਹਿਬ ਨੂੰ ਮੈਮੋਰੰਡਮ ਦੇ ਕੇ ਆਏ ਰੂੜੀ ਸਾਹਿਬ ਨੂੰ ਦਿੱਤਾ ਐਮਪੀ ਸਾਹਿਬ ਨੂੰ ਦਿੱਤਾ ਸਾਰਿਆਂ ਨੂੰ ਰਿਕਵੈਸਟ ਕੀਤੀ ਵੀ ਅਸੀਂ ਜਿਵੇਂ ਵੱਸ ਰਹੇ ਹਾਂ ਸਾਨੂੰਵੇਂ ਵੱਸ ਲੈਣ ਦਿਓ ਬਟ ਬਾਰ-ਬਾਰ ਬਾਰ-ਬਾਰ ਸਾਡਾਂ ਦੇ ਜਿਹੜੇ ਇਸ ਗੱਲ ਤੇ ਧੱਕਾ ਕਰਨਾ ਤੇ ਉਸ ਤੋਂ ਬਾਅਦ ਇਹਨਾਂ ਨੇ ਸਾਨੂੰ ਹੁਣ ਦੁਬਾਰਾ ਜਿਹੜਾ ਜਿੰਪਾ ਇਹਨਾਂ ਦਾ ਰੋੜੀ ਸਾਹਿਬ ਦਾ ਬਿਆਨ ਆਇਆ ਥੋੜ ਅਸੀਂ ਇਹਨਾਂ ਨੂੰ ਰਿਕੁਐਸਟ ਕਰ ਰਹੇ ਹਾਂ ਵੀ ਡਿਪਟੀ ਸਪੀਕਰ ਸਾਹਿਬ ਅੱਜ ਤੁਹਾਡੇ ਦਫ਼ਤਰ ਦੇ ਬਾਹਰ ਬੈਠੇ ਧਰਨਾ ਦੇ ਰਹੇ ਆ ਤੁਸੀਂ ਸਾਡੇ ਵੀ ਡਿਪਟੀ ਸਪੀਕਰ ਸਾਹਿਬ ਨੂੰ ਤੁਸੀਂ ਸਾਡੇ ਵੀ ਜਵਾਬ ਦੇਈਓ ਹੁਣ ਇਹਨਾਂ ਦਾ ਇੱਕ ਬਿਆਨ ਹੋਰ ਆਇਆ ਕਿ ਜੀ ਅਖੇ ਅਸੀਂ ਗੁਰਸ਼ੰਕਰ ਦੇ ਬੰਦਿਆਂ ਨੂੰ ਪੁੱਛਾਂਗੇ ਵੀ ਉਹ ਆਨੰਦਪੁਰ ਸਾਹਿਬ ਨਾਲ ਜਾਣਾ ਚਾਹੁੰਦੇ ਨੇ ਜਾਂ ਨਵੇਂ ਸ਼ਹਿਰ ਨਾਲ ਉਹ ਯਾਰੋ ਲੋਕਾਂ ਦੀ ਤਾਂ ਮੰਗ ਹੀ ਕੋਈ ਨਹੀਂ ਸੀ ਤੁਸੀਂ ਆਪਦੀਆਂ ਪੋਲਿਟਿਕਲ ਰੋਟੀਆਂ ਸੇਕਣ ਲਈ ਦੁਬਾਰਾ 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 ਅੱਗ ਲਾ ਰਹੇ ਹੋ ਸਾਡੀ ਸਰਕਾਰ ਨੂੰ ਵੀ ਰੋੜੀ ਸਾਹਿਬ ਨੂੰ ਵੀ ਹਰ ਇੱਕ ਮੰਤਰੀ ਸੰਤਰੀ ਮਜੂਦਾ ਸਰਕਾਰ ਦੇ ਐਮਪੀ ਐਮਐਲਐ ਨੂੰ ਇਹੀ ਰਿਕਵੈਸਟ ਆ ਵੀ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਹੁਸ਼ਿਆਰਪੁਰ ਸ਼ਹਿਰ ਜਿਵੇਂ ਵੱਸਦਾ ਉਹਨੂੰ ਓਵੇਂ ਹੀ ਵੱਸ ਲੈਣ ਦਿੱਤਾ ਜਾਵੇ ਸਾਡੇ ਹੋਰ ਟੋਟੇ ਨਾ ਕੀਤੇ ਜਾਣ ਆਪਦੀਆਂ ਪੋਲਿਟਿਕਲ ਜਿਹੜੀਆਂ ਰੰਜਿਸ਼ਾਂ ਆ ਉਹ ਲੋਕਾਂ ਨਾਲ ਨਾ ਕੀਤੀ ਕੱਡੀਆਂ ਜਾਣ ਇੱਕ ਗੱ ਇਤਿਹਾਸ ਦੇ ਵਿੱਚ ਇੱਕੋ ਇੱਕ ਐਮਐਲਏ ਅਜ ਤੱਕ ਹੋਇਆ ਗੜ ਸ਼ੰਕਰ ਦਾ ਜੈ ਕ੍ਰਿਸ਼ਨ ਰੋੜੀ ਜਿਹੜਾ ਆਪਦੇ ਸਿਟਿੰਗ ਵਿਨਿੰਗ ਕੰਸਟੀਟੂਐਂਸੀ ਨੂੰ ਹਲਕੇ ਨੂੰ ਤੋੜ ਕੇ ਰਾਜੀ ਆ ਇਹਨਾਂ ਦਾ ਮੈ ਪਤਾ ਨਹੀਂ ਕੀ ਸਿਸਟਮ ਆ ਵੀ ਅੱਗੇ ਤਾਂ ਲੋਕ ਹੀ ਐ ਚੱਲਦੀਆਂ ਰੇਲੀਆਂ ਲੋਕ ਹੀ ਹਲਕੇ ਚੱਲਦੇ ਸੀਗੇ ਹੁਣ ਉਹ ਹਲਕਾ ਤੋੜ ਕੇ ਰਾਜੀ ਆ ਇਸ ਕਰਕੇ ਸਾਡੀ ਤੁਹਾਡੇ ਜਰੀਏ ਇਹਨਾਂ ਦੇ ਮੁੱਖ ਮੰਤਰੀ ਸਾਹਿਬ ਨੂੰ ਵੀ ਇਹ ਅਪੀਲ ਆ ਵੀ ਸਾਡੇ ਨਾਲ ਛੇੜਖਾਨੀ ਨਾ ਕਰਿਓ ਹੱਲੇ ਸਿਰਫ ਟ੍ਰਾਇਲ ਆ ਨਹੀਂ ਤਾਂ ਅਸੀਂ ਆਉਣ ਵਾਲੇ ਦਿਨਾਂ 'ਚ ਫਿਲਮ ਜੋ ਆ ਉਹ ਦਿਖਾਵਾਂਗੇ ਲੋਕਾਂ ਨੂੰ ਕੀ ਆ ਜੀ ਵਕੀਲ ਸਾਹਿਬ ਗੜਸ਼ੰਕਰ ਪਹੁੰਚੇ ਹੂੰ ਕਰੋੜੀ ਸਾਹਿਬ ਮਿਲੇ ਨਹੀਂ ਤਾਂ ਕਾਫੀ ਜ਼ਿਆਦਾ ਜਿਹੜਾ ਰੋਸ ਆ ਵਕੀਲਾਂ ਦੇ ਵਿੱਚ ਪਿਆ ਜਾ ਰਿਹਾ ਕੀ ਕਹਿਣਾ ਚਾਹੁੰਦੇ ਦੇਖੋ ਜੀ ਇਹ ਸਭ ਸਿਆਸਤ ਦਾ ਹੀ ਇੱਕ ਹੰਗ ਹੈ ਅੱਜ ਉਹਨਾਂ ਨੂੰ ਸਭ ਪਤਾ ਸੀਗਾ ਕਿ ਇੱਥੇ ਪੂਰੀ ਬਾਰ ਐਸੋਸੀਏਸ਼ਨ ਜਿਹੜੀ ਗੜਸ਼ੰਕਰ ਦੀ ਆ ਹਾਰਪੁਰ ਦੀ ਹੈ ਜਾਂ ਹੋਰ ਬਾਰ ਰੂਪਨਗਰ ਦੀ ਨਵਾਂ ਸ਼ਹਿਰ ਦੀ ਹੈ ਸਾਰਿਆਂ ਨੇ ਇਕੱਠੇ ਹੋ ਕੇ ਆਣਾ ਹੈ ਜਿਹੜਾ ਇਹ ਖੁੱਲਾ ਪਹਿਲੀ ਅਨਾਉਂਸਮੈਂਟ ਸਾਡੇ ਵੱਲੋਂ ਕਾਫੀ ਦਿਨ ਪਹਿਲਾਂ ਦੀ ਕਰ ਦਿੱਤੀ ਗਈ ਸੀ ਪਰ ਇਨਸਪਾਈਟ ਆਫ ਥੈਟ ਉਹ ਅੱਜ ਵੀ ਇੱਥੇ ਮੌਜੂਦ ਨਹੀਂ ਹੈ ਤਾਂ ਇਹਦੇ ਪਿੱਛੇ ਸਾਨੂੰ ਪਤਾ ਲੱਗਦਾ ਕਿ ਉਹ ਜਵਾਬ ਦੇ ਹੀ ਜਿਹੜੀ ਹੈ ਉਤੋਂ ਭੱਜਦੇ ਨੇ ਜਦੋਂ ਵੀ ਰੋੜੀ ਸਾਹਿਬ ਕੋਈ ਵੀ ਬਿਆਨ ਦਿੰਨੇ ਨੇ ਅਸੀਂ ਦੇਖਦੇ ਹਾਂ ਹਜੇ ਤੱਕ ਵੀ ਉਹ ਜਿੰਨੇ ਵੀ ਬਿਆਨ ਆ ਉਹ ਆ ਹੀ ਆਂਦੇ ਆ ਕਿ ਅੱਜ ਤੱਕ ਅੱਜ ਤੱਕ ਯਾਦ ਆ ਉਹ ਗੜ੍ਹ ਸ਼ੰਕਰ ਦਾ ਨਾਮ ਲੈਂਦੇ ਨਹੀਂ ਜਦੋਂ ਲੈਂਦੇ ਆ ਤਾਂ ਤਦੋਂ ਅੱਜ ਤੱਕ ਦਾ ਜਿਹੜਾ ਹੈ ਉਹ ਵਰਣਨ ਕਰ ਦਿੰਦੇ ਆ ਤੇ ਅੱਜ ਸਾਡਾ ਇਹਨਾਂ ਪ੍ਰੋਟੈਸਟ ਤੁਸੀਂ ਦੇਖ ਸਕਦੇ ਆ ਇੱਥੇ ਦੀ ਪੋਲੀਟੀਕਲ ਪਾਰਟੀਆਂ ਮੈਡਮ ਨਮੀਸ਼ਾ ਮਹਿਤਾ ਹੋਰ ਸਾਰੇ ਸਾਡੇ ਨਾਲ ਨਾ ਮੱਟੂ ਸਾਹਿਬ ਸਾਡੇ ਨਾਲ ਆਏ ਹੋਏ ਨੇ ਅੱਜ ਪਰ ਰੋੜੀ ਸਾਹਿਬ ਅਜ ਗਾਇਬ ਨੇ ਉਹਨਾਂ ਦੀ ਮਨਸ਼ਾ ਜਿਹੜੀ ਐ ਇੱਥੋਂ ਸਾਫ਼ ਸਾਬਤ ਹੁੰਦੀ ਹੈ ਕਿ ਉਹ ਇਸ ਚੀਜ਼ 'ਚ ਹਜੇ ਵੀ ਅੱਜ ਵੀ ਜਿਹੜਾ ਹੈ ਉਹ ਲਕੋੜ ਰੱਖਣਾ ਚਾਹੁੰਦੇ ਆ